ਨਹੀਂ, ਉਹ ਚੜਾਉਂਦਾ ਨਹੀਂ ਫਿਰ।
ਉਹ ਕਹਿੰਦਾ
ਲੈ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਹੀ ਆਸਰਾ। ਲਓ ਵੀ ਬਈ, ਅਸੀਂ ਕੱਢਦੇ ਚੌਵੀ ਮਾਡਲ ਮਸ਼ੀਨ ਬਾਹਰ ਤੇ ਇਹਦਾ ਡਰਮ ਡਰਮ ਤਾਂ ਬਦਲਿਆ। ਵੱਢਦੇ ਇਥੋਂ ਕਾਹੇ ਨਾਲ ਰਸੀ ਇਹ ਤੇ ਬਲੇਡ ਲੈ ਲਾ, ਬਲੇਡ ਨਾਲ ਵੱਢਦੇ ਨਹੀਂ ਤਾਂ ਇਹ।
ਰਾਤ ਨੂੰ
ਹਾਂ, ਸਿੱਧੀਆਂ ਵੱਜੀਆਂ ਹੁਣ। ਤੇ ਕੀ ਬੋਲਿਆ ਤੇ
ਨਹਾਉਣ ਵਾਲੇ ਚ ਲੈ ਪਏ।
ਦੂਜੀ ਮਸ਼ੀਨ ਦਾ ਦੂਜੀ ਮਸ਼ੀਨ ਦਾ ਲਾ ਲਿਓ। ਉਹ ਮਾਡਲ ਉਹ ਪਤਾ ਨਹੀਂ ਕਿਹੜੀ ਆ। ਲਓ ਜੀ, ਆਪਣੀ ਵਿਸ਼ਾਲ ਟੱਗੀ ਸੀਗੀ, ਧੋ ਕੇ ਅੰਦਰ ਲਾਤੀ। ਡਰਮ ਤਾਂ ਇਹਦਾ ਬਦਲਿਆ ਵਿਆ ਤੇ ਇਹਦਾ ਕੱਲਾ ਬਦਲਣ ਵਾਲਾ ਹਿੱਸਾ ਚਾਰ ਬਾਈ ਚਾਰ ਲਾਉਣਾ, ਸਿੰਪਲ ਲਾਉਣਾ ਅੱਜ। ਤੇ ਓਏ ਆ ਵੇਖੀ ਚਾਚਾ, ਤੈਨੂੰ ਆਹ ਪਲੇਟਾਂ ਲਿਆਂਦੀਆਂ ਬਈ ਲਾਉਣ ਵਾਸਤੇ ਆਹ ਮੂਹਰੇ।
ਅੱਛਾ, ਠੀਕ ਹੈ।
ਘੈਂਟ ਖੁੱਲੀ ਤਾਂ ਨਹੀਂ?
ਹਾਂ ਹਾਂ,
ਖੋਲ ਕੇ ਵੇਖ, ਖੋਲ ਕੇ ਵੇਖ।
ਖੋਲ ਕੇ ਦਿਖਾ।
ਲਾਈਟਾਂ ਸੋਹਣੀਆਂ, ਇਹ ਕਿੱਥੋਂ ਲੈ ਕਿੱਥੋਂ ਆਉਂਦੀਆਂ ਇਹ?
ਇਹ ਲਿਆਂਦੀਆਂ ਬੜੀ ਦੂਰੋਂ ਆਈਆਂ ਇਹ।
ਹਾਂ, ਇਹ ਸ਼ਕਲ ਵੇਖ ਕੇ ਮਿਲਾ ਮਿਲਾ ਕੇ ਲੈ ਕੇ ਆਂਦੀਆਂ ਨਾਲ ਮਿਲਾ ਮੈਨੂੰ।
ਲਗਾ ਹਾਂ, ਸ਼ਕਲ ਲਾ ਕੇ। ਹਾਂ, ਖੋਲ ਇਹਨੂੰ।
ਸ਼ਕਲ ਜਿਹੜਾ ਲੈ ਕੇ ਆਇਆ ਉਹਦੇ ਕਿ ਜਿਹਨੇ ਚਲਾਉਣੀ ਉਹਦੇ ਨਾਲ ਦੀ।
ਆ ਵੇਖ ਚਿੱਟੀ, ਇਹ ਤੈਨੂੰ ਕਹਿੰਦਾ ਇਹ ਮੈਨੂੰ ਲੱਗਦਾ। ਆਵੇ ਮੈਂ ਵੀ ਆ ਨਾ ਤੇ
ਨਾ ਨਾਟਾ ਦੇ।
ਸਾਰਾ ਸਾਡੀ ਮੇਰੇ ਵੀ ਲਾਉਣੀਆਂ ਤੇ
ਤੇਰੇ ਲਾ ਦਾਂਗੇ, ਤੇਰੇ ਆਹੀ ਨਜ਼ਰ ਵੱਟੂ ਲਾਵਾਂਗੇ ਹੁਣ ਤਾਂ।
ਇਹ
ਆਹ ਵਾ ਚੀਜ਼ਾਂ ਬਈ, ਠੀਕ ਆ, ਘੈਂਟ ਹੈ। ਉਹ ਵੱਡੀਆਂ ਲਾਈਟਾਂ ਦੇ ਵਿਚਾਲੇ ਕਰਕੇ ਲਾਵਾਂਗੇ ਇਹ ਦੋਨਾਂ ਦੇ ਕਰਕੇ, ਰਾਤ ਨੂੰ ਜਗਣੀਆਂ।
ਇਹ ਜਗਣੀਆਂ ਰਾਤ ਨੂੰ,
ਪੀਲਾ ਤੇ ਚਿੱਟਾ ਦੋ ਰੰਗ ਕੱਢਦੀਆਂ ਇਹ,
ਦੋ ਦਿਨੇ ਬੁਝਣਗੀਆਂ ਇਹ।
ਨਹੀਂ ਜਗਣਾ।
ਦਿਨੇ ਬੁਝਣਗੀਆਂ। ਝਮੱਕੇ ਨਹੀਂ ਵੈਸੇ ਮਾਰਦੀਆਂ, ਝਮੱਕੇ ਮਾਰਨ ਵਾਲੀਆਂ ਲੈਣੀਆਂ ਸੀ, ਝਮੱਕਾ ਨਹੀਂ ਮਾਰਦੀਆਂ। ਇੱਕ ਇੱਕ ਦੋ ਪੁਆਇੰਟ ਹੀ ਜਗਦੇ ਆ ਤੇ ਚਿੱਟਾ ਤੇ ਖੱਟਾ ਬਸ। ਜਿਹੜੀਆਂ ਉੱਲੂ ਲਾਈਟਾਂ ਨੂੰ ਮਾਰ ਕੇ ਡਿੱਪਰ ਜਿਹੇ ਨੇ ਮਾਰਦੀਆਂ ਹੁੰਦੀਆਂ ਐ, ਉਹ ਚੀਜ਼ ਨਹੀਂ ਕਰਦੀਆਂ ਇਹ।
ਚਮੱਕਾ ਤਾਂ ਚਾਹੀਦਾ ਵੀ ਨੀਗਾ ਸੱਚ, ਚਮੱਕਾ ਵੈਸੇ ਚਾਹੀਦਾ ਨੀ।
ਹਾਂ ਹੈ ਆ ਮੈਂ ਚਮੱਕੂ।
ਸਾਡੇ ਪਿੰਡ ਸੀ ਇੱਕ, ਉਹ ਚਮੱਕੇ ਮਾਰਦਾ ਬੁੜੀਆਂ ਚ ਖੜ ਕੇ ਤੇ ਉਹ ਕੁੱਟਦਾ ਸੀ ਉਹਨੂੰ ਫੜ ਕੇ।
ਹਾਂ, ਕਿਵੇਂ ਆ ਵੀ ਸਾਡਾ ਫੋਰਮੈਨ ਦਾ ਫਿਰਦਾ ਵੈਸੇ ਐਮਪੀ ਬਈ। ਆਈ ਖਿੱਚ ਲਗੇ। ਅੱਛਾ, ਪਿੱਛੋਂ ਵੇਖੀ ਪਵਾ ਹੋਊਗਾ, ਥੱਲੋਂ ਲੱਗਿਆ ਉਹਦੇ।
ਮੈਂ ਪਿੱਛੋਂ ਗਾਸ ਕੇ ਰੱਖ।
ਨਹੀਂ ਨਹੀਂ, ਉਹਦੇ ਚ ਹੋਊਗਾ, ਪਿੱਛੋਂ ਪੂਛ ਚ ਲੱਗਿਆ ਪਿਆ ਜਾਂ ਇਧਰਲੇ ਪਾਸੋਂ ਮੜਾ। ਉਹ ਸੱਚ ਗੰਢ ਆ ਪਿੱਛੇ ਤੱਕਾ ਨਹੀਂ ਉਹਦੇ ਪੂਛ ਦੇ ਥੱਲੇ ਆਈ ਨਾ ਕਿ ਇੱਧਰ ਦੀ। ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਆਈ ਹੈ।
ਆਪ ਲਾਇ ਕੀ ਦਾ ਏ?
ਕਿਹੜਾ ਇਹ? ਦਸ਼ਮੇਸ਼ ਦਾ ਆ।
ਅੱਛਾ,
ਇਧਰ ਦਸ਼ਮੇਸ਼ ਦਾ ਸਮਾਨ ਪਿਆ ਆ। ਕੇਸ ਦਾ ਖੁੱਲਿਆ ਪਿਆ ਇਧਰ। ਇਹ ਕੇਸ ਦਾ ਤਾਂ ਕੰਮ ਪੁਲੀਆਂ ਪਲੀਆਂ ਰਹਿ ਗਈਆਂ ਪਾਉਣ ਵਾਲੀਆਂ, ਟਾਪ ਜੇ ਲਾਈਆਂ ਸੀ ਉਹਦੀਆਂ।
ਚੱਲ ਵੀ ਹਾਂ
ਖੋਲ ਤੇ ਗੰਢ ਲੈ ਵੀ ਚਾਚਾ ਸੂਰਤ ਖਿੱਚ ਦੇ ਇੱਥੋਂ ਸਿੱਧਾ ਠਾਹ ਨੂੰ। ਆਪਾਂ ਵੀ ਇੰਸਟਾਗ੍ਰਾਮ ਤੇ ਪਾ ਦਿਆਂਗੇ ਫਿਰ ਵੀਡੀਓ ਜੀ।
ਓਏ ਪਾੜਨਾ ਨਹੀਂ ਹੈ ਨਵਾਂ ਤਰਪਾਲ ਮੁੰਡਿਆ, ਮੈਨੂੰ ਤਾਂ ਲੱਗਿਆ ਕਿਤੋਂ ਯਾਰ।
ਪਰਲੇ ਪਾਸੇ ਲੱਗਿਆ ਹੁੰਦਾ।
ਬਈ ਉਹ ਖੜ ਇੱਕ ਮਿੰਟ ਖੜ, ਟਾਇਰ ਟੂਰ ਨਾਲ ਲੱਗਿਆ ਹੋਊਗਾ ਉਧਰ ਕਦੇ ਤਰਪਾਲ ਇਹਦਾ, ਕਿਉਂਕਿ ਪਿੱਛੇ ਪੂਛ ਤੇ ਤਾਂ ਪੂਰਾ ਆਇਆ ਨਹੀਂ
ਆਵਾਜ਼ ਕੀ ਕੱਢੀ ਸੀ ਆ?
ਹੈ।
ਆਵਾਜ਼ ਕੀ ਕੱਢੀ?
ਇਹ ਤੂੰ ਰੁਕ ਜਾ, ਤੂੰ ਹੁਣ ਨਾ ਤੂੰ ਆਹ ਵੇ ਯਾਰ ਖੜ ਜਾ, ਉਧਰੋਂ ਕੱਢਣ ਨਾਲ ਖੜ ਜਾ। ਉਹ ਵੇ ਉਧਰ ਲੱਗਿਆ ਵੇ, ਖੜ ਜਾ ਮੈਂ ਜਾਂਦਾ।
ਚੱਲ ਜਾ ਆਪਾਂ।
ਤਾਂ ਹੀ ਤਾਂ ਖਿੱਚੀ ਤਾਂ ਨਹੀਂ ਆਵੇ ਇਧਰੋਂ ਪੂਛ ਦੇ ਵਿੱਚ, ਇਧਰੋਂ ਲੱਗਿਆ ਪਿਆ ਵੇ। ਆ ਖਿੱਚ ਦੇ ਮੁੰਡਿਆ। ਉਹ ਲੱਗ ਗਿਆ ਉਧਰ, ਉਹ ਲੱਗ ਗਿਆ ਕਾਹੇ ਚ ਉਧਰ ਤਰਪਾਲ। ਰੁਕ ਜਾ ਰੁਕ ਜਾ ਰੁਕ ਜਾ ਹੈ, ਖੜ ਜਾ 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 ਖੜ ਜਾ, ਇਹਨਾਂ ਖਿੱਚ ਉਧਰੋਂ ਕੱਢ ਲੈਣ ਤੈਨੂੰ, ਤਰਪਾਲ ਪੜ ਜੂ।
ਕੁੰਡੀ ਚ ਲੱਗ ਗਿਆ, ਕੁੰਡੀ ਚ। ਆ ਕੁੰਡੀ ਚ ਲੱਗਾ ਨਾ।
ਆਹੋ ਨਿਕਲ ਗਿਆ, ਤਾਂ ਨਹੀਂ ਚੜਦਾ ਹੈਗਾ।
ਚੱਲ।
ਲਓ ਵੀ ਇੰਨਾ ਗੰਦ ਨਹੀਂ ਇਹਦੇ ਉੱਤੇ ਰਹਿਣਾ ਸੀਗਾ ਮਸ਼ੀਨ ਤੇ, ਤਰਪਾਲ ਦਾ ਬਹੁਤ ਫਾਇਦਾ ਹੋਇਆ। ਵੇਖੀ ਕੰਨੀਆਂ ਤੇ ਉੱਤੋਂ ਕਿੰਨਾ ਹੈ ਨਾ ਪਿਆ ਆ। ਤੇ ਵੈਸੇ ਧੋਤੀ ਸੀਗੀ ਮਸ਼ੀਨ, ਧੋਣ ਦੇ ਵਿੱਚ ਧੋਣੀ ਨਹੀਂ ਚਾਹੀਦੀ ਵੈਸੇ ਮਸ਼ੀਨ, ਗਲਤੀ ਹੋ ਗਈ ਕਿਉਂਕਿ ਉਦੋਂ ਚਲੋ ਇਹ ਸੀਗਾ ਮੰਨ ਲਾ ਹੈ ਕਈਆਂ ਚੀਜ਼ਾਂ ਦੇ ਵਿੱਚ ਨਾ ਇਹਦੇ ਤਾਂ ਦਿਖਾਉਣਾ ਮੈਂ ਤੈਨੂੰ, ਮਤਲਬ ਆਹ ਵੀ ਜਿਵੇਂ ਆਹ ਚੀਜ਼ਾਂ ਥੱਲੇ ਆ ਬਣ ਗਈ, ਆਹ ਲਾਗ ਹਨਾ ਇੱਧਰ ਲੱਗ ਗਿਆ, ਇੱਥੇ ਆਹ ਚੀਜ਼ਾਂ ਦੇ ਵਿੱਚ ਆਵੇ ਆਹ ਚੀਜ਼ ਬਣ ਗਈ ਆ ਆਵੇ। ਉਦੋਂ ਚੱਲਦੇ ਸੀ ਜੇ ਸੀ ਯਾਰ ਮਸ਼ੀਨ ਸਾਫ਼ ਕਰਕੇ ਠੱਲੀ ਇਹਨੂੰ ਹਨਾ, ਵਧੀਆ ਸੋਹਣੀ ਲੱਗਦੀ ਆ ਚਲਾਉਣ ਕਰਨ ਦੀ। ਤੇ ਪਰ ਉਹ ਸਾਫ਼ ਉਹਦੇ ਨਾਲ ਤਾਂ ਵੈਸੇ ਸੁੱਕੀ ਟਾਕੀ ਮਾਰਦੇ ਜਾਂ ਗਿੱਲੀ ਟਾਕੀ ਮਾਰਦੇ ਜਿੱਥੋਂ ਕਿਤੇ ਦਾਗ ਆ, ਪਾਣੀ ਨਾ ਮਸ਼ੀਨ ਨੂੰ ਲੱਗੇ, ਵਧੀਆ ਰਹਿੰਦਾ। ਵੈਸੇ ਮੰਨ ਲਾ ਸਾਰੇ ਮਾਰਤੀ ਰਵਿੰਗ ਜੀ, ਆਹ ਦਾਗ ਦੂਗ ਜੇ ਰਹਿ ਗਏ ਹੁਣ ਕੱਢਾਂਗੇ ਅਸੀਂ, ਰਵਿੰਗ ਲਿਆਂਦੀ ਆ, ਰਵਿੰਗ ਨਾਲ ਮਾਰ ਦਿਆਂਗੇ, ਫੁੱਲ ਲਾਏ ਸੀ ਉਦੋਂ ਨਵੀਂ ਲਿਆਂਦੀ ਦੇ। ਤੇ ਸਪੀਡ ਚੇਂਜਰ ਕਾ ਲੈ ਚੱਕ ਕੇ, ਸਪੀਡ ਚੇਂਜਰ ਲੈ ਚੱਕ ਕੇ ਤਾਂ ਉਹ ਉੱਥੇ ਪਿਆ ਗੱਡੀ ਕੋਲੇ।
ਉਹ ਲਵਾ ਸਪੀਡ ਭਜਾਉਣੀ ਆ।
ਹਾਂ ਭਜਾ ਕੇ ਬਾਹਰ ਕੱਢਾਂਗੇ ਇੱਥੋਂ। ਤੇ ਇਹਦਾ ਨਵੀਂ ਦਾ ਸਪੀਡ ਚੇਂਜਰ ਟੁੱਟ ਗਿਆ ਸੀਗਾ, ਲਿਆਂਦਾ ਪਿਆ ਤੇ ਉਹ ਫਿਰ ਉਦੋਂ ਬਾਅਦ ਚੋਂ ਪਾਇਆ ਨਹੀਂ ਗਿਆ ਸੀ।
ਲਾਹਤਾ ਸੀਗਾ ਕੰਪਨੀ ਚ, ਏਜੰਸੀ ਵਾਲਿਆਂ ਨੇ ਸਾਨੂੰ ਵਟਾ ਕੇ ਦੇਤਾ ਸੀ। ਦੂਰੀ ਯਾਰ ਸਪੀਡ ਚੇਂਜਰ ਸੀ, ਇੱਕ ਬੈਰਿੰਗ ਸੀਗਾ ਤੇ ਕੁਛ ਦੋ ਮਸ਼ੀਨਾਂ ਲੈ ਕੇ ਆਉਣਗੀਆਂ, ਕੁਛ ਦੂਜੀ ਮਸ਼ੀਨ ਦਾ ਸਮਾਨ ਸੀ, ਦੋਵਾਂ ਦਾ ਲਿਆਂਦਾ ਸੀ, ਜਿੰਨੀਆਂ ਕੰਪਲੀਟਾਂ ਸੀਗੀਆਂ ਵੈਸੇ ਸਾਨੂੰ ਕੱਢ ਕੇ ਦੇ ਦਿੱਤੀਆਂ। ਵਧੀਆ ਵੈਸੇ ਇਹਨਾਂ ਦਾ ਕੰਮ ਵਿਸ਼ਾਲ ਵਾਲਿਆਂ ਦਾ ਤਾਂ। ਤੇ ਬੰਦਾ ਸਾਡਾ ਆਇਆ ਨਹੀਂਗਾ ਦੂਜਾ ਜਿਹੜਾ ਮਸ਼ੀਨ ਤੇ ਲੱਗਿਆ ਹੋਇਆ, ਤੇ ਫਿਰ ਹਿੱਸਾ ਬਦਲਾਉਣਾ ਸੀ, ਫਿਰ ਚਾਚੇ ਵਰਗੇ ਕਹਿੰਦੇ ਅਸੀਂ ਬਦਲਾ ਦਾਂਗੇ, ਹਨਾ ਚਾਚਾ?
ਹਾਂਜੀ ਹਾਂਜੀ।
ਹੁਣ ਵੇਹਣੇ ਆ ਜਿਉਂ ਝੋਨੇ ਤੋਂ ਬਾਅਦ ਠੱਲੀ ਆ ਮਸ਼ੀਨ, ਇੱਕ ਵਾਰੀ ਸਟਾਰਟ ਕੀਤੀ ਸੀਗੀ, ਉਦੋਂ ਬਾਅਦ ਚ ਸਟਾਰਟ ਨਹੀਂ ਕੀਤੀ ਸੀਗੀ। ਤੇ ਹੁਣ ਅੱਜ ਕਰਦੇ ਆ ਸਟਾਰਟ। ਆਹ ਇਹਦਾ ਫੋਰ ਬਾਈ ਫੋਰ ਆ ਪਿੱਛੇ ਹਿੱਸਾ, ਕੱਲਾ ਹਿੱਸਾ ਲਾਉਣਾ ਆਹ, ਬਾਕੀ ਸਾਰਾ ਕੰਮ ਓਕੇ ਆ, ਘੈਂਟ ਆ। ਹੋਰ ਸਾਡਾ ਕੋਈ ਕੰਮ ਹੈ ਨਹੀਂਗਾ ਇਹਦਾ। ਜਾਂ ਸੱਚ ਇੱਕ ਆਹ ਪੁਲੀ ਬਦਲਣੀ ਆ ਇਹਦੀ, ਇਹ ਬਦਲਾ ਕੇ ਗਏ ਸੀ ਉਦੋਂ ਏਜੰਸੀ ਵਾਲੀ, ਤੇ ਉਲਟ ਪਲਟੀ ਸੀਗੀ ਕੀਤੀ ਵੀ। ਤੇ ਹੁਣ ਕਣਕ ਤੇ ਕਿਉਂਕਿ ਫਿਰ ਇੱਧਰੋਂ ਵੀ ਵੱਡੀ ਤੇ ਤੇ ਇੱਧਰੋਂ ਮਤਲਬ ਛੋਟੀ ਤੇ ਚੱਲੂਗੀ ਇਹ ਇਹ ਜਗ੍ਹਾ ਤੇ, ਠੀਕ ਆ। ਆ ਵੀ ਆਹ ਚੀਜ਼ਾਂ ਬਣ ਗਈਆਂ ਵੀ ਆਹ ਚੀਜ਼ਾਂ ਨਾ ਪਾਣੀ ਦੇ ਨਾਲ ਵੀ ਕਿੰਨਾ ਖਰਾਬ ਹੋ ਗਿਆ ਆਹ ਚੀਜ਼ਾਂ ਜਗਾੜਮੈਂਟ ਆ। ਲਾਉਣੇ ਪੈਣਗੇ, ਖਾ ਜੂਗੀ ਦਿਹਾੜੀ ਮਸ਼ੀਨਾਂ ਰਵਿੰਗ ਤੇ ਵੀ ਆਰਾਮ ਨਾਲ ਆਵੇ। ਆਹ ਚੀਜ਼ਾਂ ਬਣ ਗਈਆਂ। ਆ ਵੇਖੀ ਕਿੰਨਾ ਹਨਾ ਪਾਣੀ ਨਾਲ ਕਿੰਨਾ ਖਾ ਰਾਹ ਡੰਡ ਜੀ। ਆ ਵੀ ਆਹ ਚੀਜ਼ਾਂ ਵੇਖ ਆਹ ਬਣ ਗਈਆਂ।
ਹੂੰ।
ਆਵੇ ਇੱਥੋਂ ਤਾਂ ਵੇਖ ਤੂੰ, ਆਵੇ ਕਿਹੜੇ ਕਿਹੜੇ ਘਰਾਲ ਬਣ ਗਏ ਭੈਣ ਚੋਦ। ਗਾਂ ਬਾ ਲਾਸਟ ਵਾਲੀ ਧੋਤੀ ਜਿਹੜੀ ਧੋਤੀ ਬਸ ਪਹਿਲੀ ਤੇ ਲਾਸਟ ਹੀ ਸੀ ਇਹ। ਆਵੇ
ਹੂੰ।
ਇਦੋਂ ਬਾਅਦ ਚ ਨੇ ਹੁਣ ਧੋਣੀ। ਹੁਣ ਉੱਤੋਂ ਦਿਖਾਉਣੇ ਉੱਤੋਂ ਕਿਵੇਂ ਆ, ਸਾਫ਼ ਪਈ ਆ।
ਆਪਣੀ ਪੱਟੀ ਸੀ ਇਹ?
ਕਿਹੜੀ ਆਹ ਇਹ ਕੰਪਨੀ ਵਾਲੇ ਪਟਾ ਕੇ ਗਏ ਸੀ ਉਦੋਂ ਆਏ ਸੀਗੇ, ਤੇ ਥੋੜਾ ਤੋਰਾ ਅਸੀਂ ਕਹਿੰਦੇ ਸੀ ਤੋਰਾ ਵੱਧ ਜੇ ਮਸ਼ੀਨ ਦਾ, ਵੈਸੇ ਤੋਰਾ ਮੰਨ ਲਾ ਇਕੱਤੀ ਸੀਗੇ, ਵੈਸੇ ਤਾਂ ਤੋਰੇ ਫਿਰ ਵੀ ਮੰਨ ਲਾ ਠੀਕ ਸੀਗੇ, ਕਿ ਚੱਲ ਗੇੜਾ ਤਾਂ ਮਾਰ ਕੇ, ਵੈਸੇ ਪ੍ਰੋਬਲਮ ਹੈ ਨਹੀਂ ਸੀ ਮਸ਼ੀਨ ਨੂੰ।
ਆਹ।
ਉਹਨਾਂ ਨੇ ਆਹ ਬੈਲਟ ਬਦਲ ਗਿਆ ਸੀ, ਹੁਣ ਆਪਾਂ ਇੱਕ ਆਹ ਬੈਲਟ ਬਦਲਣਾ, ਇੱਕ ਨੰਬਰ ਵੱਡਾ ਪਾਇਆ ਸੀਗਾ ਆਹ, ਤੇ ਬੈਲਟ ਬਦਲ ਕੇ ਤੇ ਉਹ ਕਹਿੰਦੇ ਬਈ ਇੱਥੇ ਪਾ ਦੇ, ਤੇ ਕਹਿੰਦਾ ਜਿਹੜੀ ਮਾੜੀ ਮੋਟੀ ਆ ਦਾਣੇ ਦੂਣੇ ਦੀ ਸ਼ਿਕਾਇਤ ਆ ਜਮਾਂ ਨਹੀਂ ਸੀ। ਮੈਂ ਉਦੋਂ ਵੀ ਆਨਲਾਈਨ ਹੋਇਆ ਸੀਗਾ, ਸਾਰੇ ਕਹਿੰਦੇ ਬਈ ਨਾ ਬਦਲੋ ਨਾ ਬਦਲੋ, ਚੱਕਰ ਘਟਣਗੇ ਪੱਖੇ ਦੇ, ਪਰ ਚੱਕਰ ਸਾਵੇਂ ਹੋ ਗਏ ਸੀ, ਵਧੀਆ ਸੀ ਵੈਸੇ, ਘਟਦੇ ਵੀ ਨਹੀਂ ਸੀ, ਮਤਲਬ ਜਿੰਨੇ ਕੁ ਸੀਗੇ ਉੱਥੋਂ ਚੱਕਰ ਵੱਧ ਗਏ ਤੇ ਕਣਕ ਵਾਲੀ ਪੁਲੀ ਤੋਂ ਚੱਕਰ ਇਹਦੇ ਘਟ ਗਏ ਸੀ ਇੱਥੇ
ਹੂੰ।
ਬਸ। ਸਾਰਾ ਕਿਉਂਕਿ ਮੰਨੂ ਦੀ ਮਸ਼ੀਨ ਦੇ ਦੋਵਾਂ ਮਸ਼ੀਨਾਂ ਦੇ ਬਦਲਦੀਆਂ ਸੀ, ਫਿਰ ਸਾਨੂੰ ਠੀਕ ਲੱਗਿਆ ਕੰਮ। ਵੈਸੇ ਕੋਈ ਕਹਿੰਦੇ ਵੀ ਚੱਕਰ ਘਟਣਗੇ ਪ੍ਰੋਬਲਮ ਦੇਊਗੀ, ਵੈਸੇ ਆਪਾਂ ਨੂੰ ਪ੍ਰੋਬਲਮ ਨਹੀਂ ਦਿੱਤੀ ਇਹਦੀ, ਵਧੀਆ ਬਹੁਤ ਵਧੀਆ ਚੱਲੀ ਮਸ਼ੀਨ।
ਠੀਕ।
ਸਟਾਫ ਆਕਰ ਆਉਣ ਸਾਰੀ ਚੱਕਦੇ ਸੀ ਮੈਂ ਤੇ ਆਹ ਕੰਮ ਵਧੀਆ, ਸਟਾਫ ਆਕਰ ਜਿੰਨੇ ਮਰਜ਼ੀ ਤੇ ਚੱਕ ਲਾ, ਤਾਂ ਕਰ ਲਾ ਠਾਂ ਕਰ ਲਾ, ਤੇ ਪਹਿਲਾਂ ਹੀ ਤਾਂ ਚੱਕ ਤੇ।
ਨਹੀਂ, ਇੱਥੋਂ ਨਹੀਂ ਕੋਈ ਸ਼ਿਕਾਇਤ ਆਉਂਦੀ।
ਨਹੀਂ, ਜਮਾ ਨਹੀਂ, ਵੈਸੇ ਆਪਾਂ ਨੂੰ ਆਈ ਨਹੀਂ ਗੀ।
ਹੂੰ।
ਤੇ ਚਾਚਾ ਜੀ, ਚੱਕ ਕੇ ਲੈ ਕੇ ਆਓ।
ਉੱਥੋਂ ਤਾਂ ਮੈਂ ਚੱਕ ਹੀ ਲਿਆ, ਇੱਥੋਂ ਹੁਣ ਮੈਂ ਹਾਂ ਹੰਬ ਗਿਆ।
ਹੈ?
ਉੱਥੋਂ ਤਾਂ ਚੱਕ ਹੀ ਲਿਆ।
ਕਿੰਨਾ ਕੁ ਭਾਰਾ ਇਹ? ਇਹ ਕਿ- ਕਿੰਨਾ weight ਹੋਊਗਾ ਇਹਦਾ?
ਪਰ ਇਹ ਹੋਊਗਾ ਸੱਤਰ ਕਿਲੋ।
ਹੈ?
ਸੱਤਰ ਕਿਲੋ।
ਕੁਆਂਟਲ ਕੁਆਂਟਲ ਤੋਂ ਘੰਟਾ ਘੰਟਾ ਚੱਕੀ ਰੱਖਦਾ, ਪਤਾ ਨਾ?
ਗੱਟਾ ਗੁੱਟਾ ਤਾਂ ਚੱਕਿਆ ਨਹੀਂ ਜਾਂਦਾ, ਪੰਡ ਚੱਕੀ ਨਹੀਂ। ਇਮਾਨ ਸੀਮੈਂਟ ਦਾ ਗੱਟਾ ਨਹੀਂ ਚੱਕਿਆ ਜਾਂਦਾ, ਰੇਹ ਦਾ ਚੱਕਿਆ ਜਾਂਦਾ।
ਆਹ ਬਾਈ ਦਿੱਤਾ ਸੀ ਬਦਲ ਕੇ ਇਹਨਾਂ ਨੇ ਸਪੀਡ ਚੇਂਜਰ, ਤੇ ਇਹਦੇ ਵਿੱਚ ਵੀ ਸਾਨੂੰ ਉਹਦੇ ਸੀਗਾ ਜਦੋਂ ਲੈਣ ਗਏ ਤੇ ਪਹਿਲਾਂ ਸਾਨੂੰ ਦੇਤਾ ਉਹਨਾਂ ਨੇ ਪੁਰਾਣਾ ਅੰਦਰੋਂ ਚੱਕ ਕੇ। ਇਹ ਆਪਣਾ ਇਹ ਚੀਜ਼ਾਂ ਤੋਂ ਟੁੱਟ ਗਿਆ ਸੀਗਾ, ਆਹ ਕੰਨੀਆਂ ਜਿਹੜੀਆਂ, ਪਤਾ ਨਹੀਂ ਕੀ ਚੱਕਰ ਆ, ਇਹ ਚੀਜ਼ਾਂ ਚੀਜ਼ਾਂ ਤੋਂ ਤੇੜਾ ਖਾ ਗਿਆ ਸੀਗਾ ਉਹ।
ਇਹ ਕਿਵੇਂ ਟੁੱਟ ਗਏ? ਹੂੰ।
ਅਸੀਂ ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਬਈ ਗਾਰੰਟੀ ਆ, ਏਜੰਸੀ ਲਿਆਓ, ਇੱਥੋਂ ਲੈ ਜਾਓ ਚੱਕ ਕੇ। ਅਸੀਂ ਚੱਕ ਕੇ ਤੇ ਉੱਥੋਂ ਤੇ ਗੱਡੀ ਖੋਲੀ ਦੇ ਵਿੱਚ ਧਰਤਾ, ਇਹ ਵਿੱਚ ਧਰਤਾ, ਉਹਦੇ ਇਹ ਚੀਜ਼ਾਂ ਦੇ ਵਿੱਚ ਜੰਗਾਲ ਲੱਗੀ।
ਹੂੰ।
ਤੇ ਬਈ ਮੈਨੂੰ ਕਹਿੰਦਾ ਨਹੀਂ ਬਈ ਸਪੀਡ ਚੇਂਜਰ ਤੁਹਾਡਾ ਪੁਰਾਣਾ। ਉਹ ਜਦੋਂ ਵੇਖਿਆ ਸੀ ਵਿੱਚੋਂ ਖੋਲ ਕੇ, ਉਹਦੀਆਂ ਵੀ ਦੋ ਫੱਟੀਆਂ ਟੁੱਟੀਆਂ, ਆਪਣੇ ਦੀਆਂ ਚਾਰ ਪੰਜ ਟੁੱਟੀਆਂ ਸੀਗੀਆਂ ਤੇ ਉਹਦੀਆਂ ਦੋ ਟੁੱਟੀਆਂ। ਇਹ ਫਿਰ ਤੁਸੀਂ ਟੁੱਟਿਆ ਫੜਾਈ ਜਾਂਦੇ ਤੁਸੀਂ।
ਹੂੰ।
ਫਿਰ ਮੁੜ ਕੇ ਚੈਨ ਤੋਂ ਚੱਕ ਕੇ ਦਿੱਤਾ ਉਹਨੇ ਲੀਹ ਤੋਂ, ਜਿੱਥੇ ਮਸ਼ੀਨਾਂ ਫਿੱਟ ਹੁੰਦੀਆਂ ਲੀਹ ਤੋਂ, ਉੱਥੋਂ ਕਹਿੰਦਾ ਵੀ ਆਹ ਚੱਕ, ਜਮਾਂ ਫਰੈਸ਼ ਪੀਸ ਆ, ਕਹਿੰਦਾ ਹੁਣ ਇਹਦਾ ਆਹ ਤੋਂ ਚੈੱਕ ਕਰ ਲਾ ਤੂੰ। ਉਹਦਾ ਰੰਗ ਵੀ ਹੋਰ ਸੀਗਾ, ਮਸ਼ੀਨਾਂ ਮੈਚ ਨਹੀਂ ਕਰਨਾ, ਰੰਗ ਲੈ ਕੇ ਆਂਦਾ ਸੀ। ਇਹਦਾ ਹੋਰ ਨਾਲ ਦਾ ਹੁਣ ਰੰਗ ਵੀ ਮੈਚ ਆ ਹੁਣ ਵੀ, ਕਿਉਂਕਿ ਲਾਈਨ ਤੇ ਸੀਗਾ, ਫਿਰ ਉਹ ਤਾਂ ਸਾਰਿਆਂ ਦਾ ਰੰਗ ਮਸ਼ੀਨਾਂ ਨੂੰ ਇੱਕ ਹੀ ਹੁੰਦਾ। ਇਹਦਾ ਰੰਗ ਵੀ ਮੈਚ ਹੋ ਗਿਆ ਜੀ।
ਖੜ ਜਾ, ਇਹ ਸੁੱਕਾ ਹੈ।
ਉਦੋਂ ਬਾਅਦ ਚ ਮਾਰਦੇ ਆ ਇਹਨੂੰ ਸੈਲਫ, ਵੇਖਦੇ ਆ। ਤੇ ਲਾਲ ਉੱਤੋਂ ਚਾਬੀਆਂ ਪਾਨੇ ਉਹ ਬਗਵੇ ਤੇ ਮੈਨੂੰ ਤਾਂ ਥੱਲੇ ਹੀ ਪਏ ਹੋਣਗੇ। ਲੈ ਵੀ ਵਾਹਿਗੁਰੂ ਸੱਚੇ ਪਾਤਸ਼ਾਹ।
ਬੈਲਟ ਚ ਪਾ ਲੈਂਦੇ ਹਨਾ।
ਉਤਲੀ ਬੈਲਟ ਚ ਪਾ ਲਓ ਆਪਣੀ ਰਾਣੀ ਸੁੰਦਰਾ। ਤੇ ਉੱਪਰੋਂ ਵੇਖੀਏ ਕੀ ਮਾਹੌਲ ਆ। ਵਧੀਆ ਪਈ ਆ ਉੱਤੋਂ, ਫਿਰ ਠੀਕ ਆ, ਕਿਉਂਕਿ ਥੋੜੀ ਲੇਟ ਢਕੀ ਸੀਗੀ। ਜਿੰਨੇ ਕ ਮਤਲਬ ਵੀ ਮਾੜਾ ਮੋਟਾ ਉੱਤੇ ਚੜ ਗਿਆ ਚੜ ਗਿਆ, ਤੇ ਜਦੋਂ ਤਰਪਾਲ ਦੇਤਾ ਫਿਰ ਉਦੋਂ ਪਿੱਛੋਂ ਤਾਂ ਇਹਦੇ ਤਾਂ ਨਹੀਂ ਚੜੀ ਕਿ ਕੋਈ ਮਿੱਟੀ ਤੇ ਘੱਟਾ ਜਾਂ ਕੁਝ ਵੀ ਨਹੀਂਗਾ।
ਮਸ਼ੀਨ ਹੈਗੀ ਹੈ ਰਾਣੀ ਸੁੰਦਰਾ, ਮਸ਼ੀਨ ਹੈਗੀ ਰਾਣੀ ਸੁੰਦਰਾ।
ਮੈਨੂੰ ਲੱਗਦਾ ਆਪਾਂ ਹੈ ਰਾਣੀ ਸੁੰਦਰਾ। ਕਿਉਂ ਕਾਲੀ?
ਉੱਤੇ ਚੜਿਆ ਫਿਰਦਾ ਖੁਸਰਾ। ਹਾਂਜੀ।
ਓਏ ਦਿਖਾਵਾਂ ਦਿਖਾਵਾਂ ਉੱਤਾਂ ਹੀ।
ਹਾਂ ਬਈ।
ਮੇਰੀ ਗੱਲ ਸੁਣੀ, ਓਹੋ ਆਪਾਂ ਮਤਲਬ ਵੀ ਕਿੰਨਾ ਚਿਰ ਪਿੱਛੋਂ ਢੱਕੀ ਸੀ ਮਸ਼ੀਨ ਅੰਦਰ ਲਾ ਕੇ?
ਮੇਰੇ ਉੱਤੇ ਬੋਲਦੀ।
ਮੈਂ ਡੇਢ ਮਹੀਨੇ ਹਨਾ, ਤਰਪਾਲ ਤਰਪੂਲ ਜਰੇ ਖਤਮ ਹੋ ਗਈਆਂ ਸੀ ਮਹੀਨੇ ਬਾਅਦ।
ਹਾਂ,
ਹਾਂ, ਡੇਢ ਮਹੀਨੇ ਬਾਅਦ ਢਕੀ ਆ ਤਰਪਾਲ, ਮਤਲਬ ਕੁਛ ਕੁ ਘੱਟ ਸੀਗੇ, ਫਿਰ ਮੁੜ ਕੇ ਉਦੋਂ ਚੱਲ ਯੂਰੀਆ ਯਾਰੀਆ ਪੈ ਗਈ ਸਾਰੀ, ਨਿਬੜ ਗਿਆ। ਫਿਰ ਉਹ ਮੁੜ ਕੇ ਯੂਰੀਆ ਦਾ ਤਰਪਾਲ ਦੇਤਾ। ਵੈ ਕਹਿੰਦੇ ਨੇ ਰੰਗ ਲੈ ਨਾ ਰੰਗ ਲੈ, ਕਿਉਂਕਿ ਅਸੀਂ ਬਾਲੀ ਉੱਤੇ ਉੱਤੇ ਨਹੀਂ ਆ ਵੇਖੀ, ਇੱਥੇ ਤਾਂ ਰੰਗ ਨਹੀਂ ਮਾਰਿਆ ਵਿਸ਼ਾਲ ਵਾਲੇ ਨੇ।
ਆਦੀ ਕੰਨੀ ਹਨਾ।
ਲੈ ਆਹ ਫੱਟੀ ਤੋਂ ਉਤਲੇ ਪਾਸੇ ਰੰਗ ਨਹੀਂ ਮਾਰਿਆ ਇਹਦੇ ਪੈਪ ਦੇ।
ਇੱਕ ਉਹ ਆ ਸੱਚ, ਇੱਕ ਆ ਵੀ ਕਰਨਾ ਟੈਂਕ ਦਾ। ਉਹ ਟੈਂਕ ਦਾ ਵੀ ਜਵਾੜਾ ਜਿਹਾ ਫੁੱਲਿਆ ਪਿਆ। ਇਹ ਚੋਂ ਬਾਸਪਤੀ ਬੜੀ ਡਿੱਕਾ ਲਾਉਂਦੀ ਸੀ, ਬਾਸਪਤੀ ਦੇ ਵਿੱਚ ਝੋਨਾ ਤਾਂ ਲੰਘ ਗਿਆ ਤੇ ਬਾਸਪਤੀ ਨੂੰ ਟੈਂਕ ਚੋਕ ਹੋ ਜਾਂਦਾ ਸੀਗਾ ਇਹ ਮੁੜ ਕੇ ਵਰਮਾ। ਹੁਣ ਤਾਂ ਹੀ ਖੁੱਲੀਆਂ ਪੱਟੀਆਂ ਜਿਹੀਆਂ ਦੀਆਂ। ਹੁਣ ਜਾਂ ਤਾਂ ਉਹ ਪਰਲਾ ਪਾਸਾ ਇੱਧਰ ਪਾਸਾ ਕਰਾਂਗੇ, ਜਾਂ ਇੱਧਰਲੇ ਪਾਸੇ ਉਹਦੇ ਵਾਂਗੂ ਸਪੋਰਟ ਲਵਾਉਣੀ ਹੈ ਜੀ ਇੱਧਰਲੇ ਪਾਸੇ। ਬਾਕੀ ਸਾਰਾ ਕੰਮ ਘੈਂਟ ਆ, ਇਕੱਲੀ ਯੂਰੀਆ ਵਾਲੀ ਸੀ, ਆਹ ਟੈਂਕੀ ਖੋਲਣੀ ਆ ਯੂਰੀਆ ਤੇ ਜਾਂ ਬਸ ਇਹਦਾ ਰੇਡੀਏਟਰ ਆ। ਗਲੀਸ ਸਾਰੀ ਹੋਈ ਵੀ ਆ, ਯੂਰੀਆ ਪਿਆ ਜਾਂ ਉਹ ਸੱਚ ਉਹ ਵੀ ਪਾਉਣ ਵਾਲਾ ਕੂਲੈਂਟ। ਬਾਕੀ ਸਾਰਾ ਕੁਝ ਘੈਂਟ ਆ, ਓਕੇ ਆ। ਥੋੜੀ ਬਹੁਤੀ ਡੈਕੋਰੇਸ਼ਨ ਕਰਨੀ ਆ, ਥੋੜੀ ਜਿਹੀ ਹੋਰ ਨੂੰ ਲਾ ਦਿਆਂਗੇ ਸਟਿੱਕਰ ਸਟੁੱਕਰ, ਸੋਹਣੇ ਲੱਗਣਗੇ ਤੁਰੀ ਫਿਰਦੀ ਦੇ ਰਾਣੀ ਸੁੰਦਰਾ ਦੇ। ਬਿੱਲੀ ਚੜ ਜਾਂਦੀ ਇੱਥੇ। ਨਹੀਂ ਖੋਲੀ ਸੀਗੀ ਕਲੱਚ, ਕਲੱਚ ਪਲੇਟ ਵੀ ਖੋਲੀ ਸੀ ਇਹਦੀ। ਵੈਸੇ ਸਹੀ ਸੀ ਕਲੱਚ ਪਲੇਟ, ਉਹ ਚੱਲਦੇ ਸੀਜ਼ਨ ਦੇ ਵਿੱਚ ਪ੍ਰੋਬਲਮ ਪੈ ਗਈ ਥੋੜੀ ਸਾਨੂੰ ਸੀਗੀ ਸਪੀਡ ਚੇਂਜਰ ਦੀ ਪ੍ਰੋਬਲਮ, ਤੇ ਸਪੀਡ ਚੇਂਜਰ ਦੀ ਇਹਦੇ ਆਹ ਵਿੱਚੋਂ ਰਬੜ ਰਿੰਗ ਦਾ ਪਾਟ ਗਿਆ ਸੀਗਾ ਤੇ ਅਸੀਂ ਦਿੱਤਾ ਗਰੀਸ ਤੇ ਉਹ ਚੜ ਗਿਆ ਤਾਂ ਇਹਦੇ ਚ, ਤਾਂ ਵਾਲੇ ਇਕੱਤੀ ਪਝੱਤਰ ਬੈਲਟ ਦੇ ਵਿੱਚ ਇਹਦੇ ਚ। ਤੇ ਇਹਦਾ ਰੋਡ ਤੇ ਭੈਣ ਚੋ ਤੁਰੀ ਨਾ, ਰੋਡ ਤੇ ਤੇ ਵਾਹਨ ਤੇ ਇੱਕ ਇੱਕ ਸਪੀਡ ਹੀ ਰੱਖੀ ਤੇ ਮੁੜ ਕੇ ਸੀਗਾ ਵੀ ਮੈਂ ਕਿਹਾ ਕਲੱਚ ਪਲੇਟ ਗਈ। ਇਹਦਾ ਕੋਈ ਪੁੱਟ ਸੱਟ ਹੈਗੀ ਆ ਬਾਈ?
ਹੂੰ, ਨਹੀਂ ਹੁੰਦੀ।
ਹੈਂ?
ਨਹੀਂ ਹੁੰਦੀ।
ਨਹੀਂ ਹੁੰਦੀ ਗੀ।
ਹੂੰ, ਇਹ ਹੁਣ ਗਲੀਸ ਸੁੱਕਾ ਗਲੀਸ ਪਾਉਣਾ ਪੈਣਾ।
ਇਹਨੂੰ ਆ ਆ ਇੱਥੋਂ ਦਿੱਤਾ ਗਲੀਸ ਹਨਾ, ਇਹਦੀ ਗਾਰਮੈਂਟ ਆ ਨਹੀਂ ਦਿੱਤਾ।
ਇੱਥੋਂ ਵੀ ਆਜੂਗਾ, ਇੱਥੋਂ ਵੀ ਆਜੂਗਾ।
ਇਹ ਲਿਖੀ ਆਵੇ ਤਾਂ ਇਹ ਇਹਦੇ ਆ ਹੋਇਆ ਤੇ ਗਾਰਮੈਂਟ ਹੁਣ ਜਾ ਕੇ ਦਿੱਤਾ, ਹੋਰ ਤਾਂ ਕਿਸੇ ਹੁੰਦਾ ਹੁੰਦਾ ਹੀ ਨਹੀਂ।
ਹੂੰ, ਇਹਦੇ ਵਿੱਚ ਨਾਟ ਖੁੱਲ ਕੇ ਹੁੰਦਾ।
ਉਹ ਤਾਂ ਸਾਰਾ ਨਾਟ ਖੋਲ ਕੇ ਹੁੰਦਾ। ਪਰਲੇ ਪਾਸੇ ਹੈਗਾ ਕਿ ਨਹੀਂ, ਵੇਖਿਆ ਕਿ ਨਹੀਂ?
ਦੇਖ ਲੈਨੇ।
ਆ ਆ ਲਾ ਕਰ, ਆ ਬੈਲਟ ਕੱਢ ਦੇ। ਇੱਕ ਥੋੜਾ ਜਿਹਾ ਬਚ ਕੇ ਰੰਗ ਤੋਂ।
ਦੇਖ ਲਾ।
ਹੈਗਾ ਇੱਧਰ ਵੀ ਆਉਣੀ ਆ।
ਹਾਂ, ਇੱਧਰ ਵੀ ਹੈਗਾ, ਦੋਨੇ ਪਾਸੇ ਇੱਕੋ ਜਿਹੇ ਹੀ ਆ।
ਹੂੰ,
ਠੀਕ ਆ,
ਹਾਂ, ਲਾ ਦੇ।
ਦੇਖੀ ਲੈ ਵੀ ਬਈ ਅਸੀਂ ਹੁਣ ਸਪੀਡ ਚੇਂਜਰ ਪਵਾ ਦਈਏ ਤੇ ਉਸ ਤੋਂ ਬਾਅਦ ਚ ਫਿਰ ਸਟਾਰਟ ਕਰਦੇ ਆ,
ਖੜੇ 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 ਖੜੇ।
ਫਿਰ ਤੁਹਾਨੂੰ ਦੱਸਦੇ ਆ ਕੀ ਇਹਦਾ ਮੰਨ ਲਾ ਕਿੰਨੇ ਚਿਰ ਬਾਅਦ ਹੁੰਦੀ ਆ, ਕਿੰਨੇ ਰਾਉਂਡ ਲੈਂਦੀ ਆ, ਕੀ ਕਰਦੀ ਆ ਵੈਸੇ।
ਬਹੁਤ ਵੱਡਾ ਕੰਮ।
ਨਹੀਂ ਰਹਿਣ ਲਾਉਣੀ ਬਈ, ਸ਼ਰਤ ਲਾ ਲਾ ਵਾ ਮੇਰੇ ਨਾਲ।
ਹੈਂ?
ਪਹਿਲੇ ਹਲੇ ਸਟਾਰਟ ਹੋ ਗਈ।
ਨਹੀਂ, ਯੂਰੀਆ ਇਹ ਇਹ ਜਦੋਂ ਸਟਾਰਟ ਕਰਦੇ ਇੰਜਨ ਇਹ ਜਿਵੇਂ ਮਤਲਬ ਵੀ ਆਪਾਂ ਸਟੋਕ ਜ਼ਿਆਦਾ ਟੁਕ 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 ਕਰਕੇ ਸਟਾਰਟ ਹੁੰਦਾ ਇੰਜਨ ਇਹ, ਤੇ ਵੈਸੇ ਰਾਉਂਡ ਮੈਨੂੰ ਨਹੀਂ ਲੱਗਦਾ ਲਊਗਾ ਇਹ।
ਇਹ ਇੱਕ ਵਾਰੀ ਗੈਟ ਕੇ
ਨਹੀਂ, ਉਹ ਟੁਕ ਟੁਕ ਬਈ ਪਤਾ ਕਦੋਂ ਕਰਦਾ?
ਉਹ ਯੂਰੀਆ ਦਾ ਕਰਕੇ, ਯੂਰੀਆ ਜੰਮੀ ਹੁੰਦੀ ਆ, ਯੂਰੀਆ ਦਾ ਕਰਕੇ ਆ।
ਜਾਂ ਤਾਂ ਯੂਰੀਆ ਤੇ ਜਾਂ ਆਪਣੇ ਚੂਹੇ ਬਾਹਲੇ ਵਿੱਚੋਂ ਭੱਜਦੇ ਆ।
ਨਹੀਂ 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 ਨਹੀਂ, ਚੂਹੇ ਆਪਣੇ ਕਿੱਥੇ ਆ, ਕਹਿੰਦਾ ਐਮਪੀ ਚ ਫਿਰਦਾ ਇਹ। ਆਏ ਵੇ ਹਾਸਾ ਕਰ ਇਹਦੇ ਕਰਕੇ ਕੱਢਣੀ ਆ ਬਾਹਰ ਅੱਜ ਸਟਾਰਟ ਹੋ ਜੂਗੀ, ਨਾਲੇ ਮਾਰ ਦਾਂਗੇ ਹਾਰਨ ਹੁਰਨ।
ਇਹ ਇਹ ਹੱਥ ਪਾ ਕੇ ਨਾ ਤੂੰ ਇਹਨੂੰ ਕੰਮ ਇਹ।
ਅੱਜ ਸਿੱਧਾ ਕਰਨ ਵਾਲਾ ਬਈ, ਸਿੱਧਾ ਕਰ।
ਚਲੋ ਬਾਈ ਕਰਵਾ ਦਈਏ ਅਸੀਂ, ਠੀਕ ਆ, ਤੇ ਫਿਰ ਕਰਦੇ ਆ।
ਉਹ ਤਾਂ ਨਾਟ ਤਾਂ ਕੋਲੇ ਦੇ ਢਿੱਲੇ ਕਰ ਨਾਟ।